ਪ੍ਰਭ ਆਗੇ ਮਾਰਗ ਪਾਵੇ,
ਪ੍ਰਭ ਆਗੇ ਮਾਰਗ ਪਾਵੇ।
ਗੁਰ ਪਰ ਅਪਾਰ ਤੇਰੀ ਮਹਿਮਾ ਅਪਰੰਪਾਰ। ਜੀ ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਓ ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਜੀ ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਹਉ ਆਇਆ, ਹਉ ਆਇਆ, ਹਉ ਆਇਆ ਦੂਰੋਂ ਚੱਲ ਕੇ,
ਹਉ ਆਇਆ, ਹਉ ਆਇਆ, ਹਉ ਆਇਆ ਦੂਰੋਂ ਚੱਲ ਕੇ।
ਹਉ ਆਇਆ, ਹਉ ਆਇਆ, ਹਉ ਆਇਆ ਦੂਰੋਂ ਚੱਲ ਕੇ, ਹਉ ਆਇਆ,
ਹਉ ਆਇਆ, ਹਉ ਆਇਆ ਦੂਰੋਂ ਚੱਲ ਕੇ।
ਜਿੱਥੇ ਆਪਾਂ ਬੈਠੇ ਆ ਨਾ, ਉਹ ਵੀ ਇੱਕ ਜੰਗ ਦਾ ਮੈਦਾਨ ਆ। ਆਪਾਂ ਪੜ੍ਹਦੇ ਆ, ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ ਸੋ ਕਹੀਅਤ ਹੈ। ਤੇ ਹਰੀ ਦੇ ਰੰਗ ਨੂੰ ਰੰਗ ਵਿੱਚ ਰੰਗੇ ਜਾਣ ਦੀ ਜਗ੍ਹਾ ਇਸ ਤੋਂ ਉੱਪਰ ਕੋਈ ਜਗ੍ਹਾ ਨਹੀਂ। ਆਖੋ ਸਤਨਾਮ। ਬਾਣੀ ਪੜ੍ਹ ਕੇ ਗੁਰੂ ਦੇ ਰੰਗ ਲੱਗਦੇ ਨੇ ਔਰ ਤੁਹਾਡੇ ਸਾਡੇ ਵਿੱਚੋਂ ਹੀ ਕੋਈ ਸੂਰਮਾ ਪੈਦਾ ਹੋਏਗਾ ਜਿਹੜਾ ਗੁਰੂ ਦਾ ਰੰਗ ਆਪਣੇ ਆਪ ਤੇ ਲਵਾ ਕੇ ਜਾਏਗਾ। ਸਤਿਗੁਰੂ ਕਹਿੰਦੇ ਨੇ, ਇਹ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲੱਭ ਰੰਗਾਏ। ਕਹਿੰਦੇ ਜਿਹੜੇ ਰੰਗ ਤਮਾਸ਼ਿਆਂ ਵਿੱਚ ਅਸੀਂ ਗਲਤਾਨ ਹੋਏ ਫਿਰਦੇ ਹਾਂ, ਮੇਰਾ ਕੰਤ ਨਾ ਭਾਵੈ, ਮੇਰੇ ਕੰਤ ਨੂੰ ਉਹ ਰੰਗ ਚੰਗਾ ਨਹੀਂ ਲੱਗਦਾ। ਸੱਚੀ ਮੁੱਚੀ ਗੁਰੂ ਰੂਪ ਸਾਧ ਸੰਗਤ ਜੀ, ਮੈਂ ਆਪਣੇ ਵਾਸਤੇ ਇਹ ਗੱਲ ਕਰਦਾ, ਜੇ ਮੇਰਾ ਵੈਸੇ ਤੇ ਬਹੁਤਾ ਗਲਾ ਮੇਰਾ ਠੀਕ ਨਹੀਂ, ਪਰ ਕੀਰਤਨ ਕਰਦੇ ਆ ਮੈਂ ਕਹਿੰਦਾ ਗਲਾ ਬੰਦ ਵੀ ਹੋ ਜਾਏ ਤਾਂ ਵੀ ਕੋਈ ਫਰਕ ਨਹੀਂ। ਜੇ ਸਾਹਿਬਜ਼ਾਦੇ, ਮੈਂ ਉਸ ਗੱਲ ਨੂੰ ਇਸ ਨਾਲ ਰਿਲੇਟ ਕਰ ਰਿਹਾ, ਕਾਰਨ ਕੀ ਹੈ, ਸਾਹਿਬਜ਼ਾਦੇ ਜੰਗ ਦੇ ਮੈਦਾਨ ਵਿੱਚੋਂ ਭੱਜ ਆਉਂਦੇ ਤੇ ਮਾਫ ਕਰਨਾ ਉਹ ਗੱਲ ਨਹੀਂ ਸੀ ਬਣਨੀ। ਉਹ ਜਿੱਦਾਂ ਦੇ ਵੀ ਸੀ, ਛੋਟੀ ਉਮਰ ਸੀ, ਵੱਡੀ ਸੀ, ਜੂਝਦੇ ਹੋਏ ਸ਼ਹੀਦੀਆਂ ਪ੍ਰਾਪਤ ਕਰਕੇ ਗਏ। ਔਰ ਇਹ ਥਾਂ ਵੀ ਸਾਡੀਆਂ ਸ਼ਹੀਦੀਆਂ, ਮਨ ਨੂੰ ਮਾਰਨ ਦੀਆਂ ਸ਼ਹੀਦੀਆਂ ਪ੍ਰਾਪਤ ਕਰਨ ਵਾਲੀਆਂ ਥਾਵਾਂ ਨੇ। ਤੇ ਜੇ ਇੱਥੇ ਅਸੀਂ ਆਪਣੇ, ਜੇ ਤੁਸੀਂ ਡਰ ਜਾਓਗੇ, ਘਬਰਾ ਜਾਓਗੇ, ਤੇ ਫਿਰ ਫਰਕ ਫਾਇਦਾ ਕੀ ਹੋਏਗਾ? ਗੱਜ ਕੇ ਬੋਲੋ, ਗੁਰੂ ਗੁਰੂ ਕਰੋ, ਬਾਣੀ ਪੜੋ, ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਗੁਰੂ ਦੀ ਗੋਦ ਵਿੱਚ ਬੈਠ ਕੇ ਸਾਹ ਵੀ ਨਿਕਲ ਜਾਣ। ਕਈ ਲੋਕ ਤੇ ਮੰਗਦੇ ਹੀ ਇਹ, ਸੱਚੇ ਪਾਤਸ਼ਾਹ ਤੇਰੇ ਗੁਣ ਗਾਉਂਦਿਆਂ ਮੇਰੇ ਸਾਹ ਨਿਕਲ ਜਾਣ।
ਮਹਾਂਪੁਰਖ ਇੱਕ ਧਾਰਨਾ ਪੜਿਆ ਕਰਦੇ ਸੀ, ਕਹਿੰਦੇ ਮੇਰਾ ਹੱਥ ਵਾਜੇ ਤੇ ਹੋਵੇ ਜਦੋਂ ਮੇਰੇ ਸਾਹ ਨਿਕਲਣ। ਸੱਚੀ ਮੁੱਚੀ ਤੇ ਮੈਂ ਕਹਿੰਦਾ ਕਾਹਦੀ ਪਰਵਾਹ, ਸਵੇਰੇ ਫਿਰ ਠੀਕ ਹੋ ਜਾਏਗਾ। ਇਹ ਆਪਣਾ ਆਪਣਾ ਸੁਭਾਅ ਆ, ਕਿਸੇ ਦਾ ਸੁਭਾਅ ਆ ਵੀ ਨਹੀਂ ਹੁੰਦਾ ਕੀਰਤਨ, ਪਰ ਆਪਾਂ ਸਾਰੇ ਰਲ ਕੇ ਕੀਰਤਨ ਕਰਦੇ ਆ। ਮਾਲਕ ਮਿਹਰ ਕਰੇ, ਸਾਰੀਆਂ ਸੰਗਤਾਂ ਨੂੰ ਵਧਾਈਆਂ ਨੇ। ਆਪਾਂ ਜੀ ਆਇਆਂ ਕਹਿਣ ਵਾਸਤੇ ਬੈਠੇ ਆ। ਮਾਲਕ ਮਿਹਰ ਕਰੇ, ਸਾਰੀ ਕਿਰਪਾ ਕਰਿਓ ਜੀ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਹਉ ਆਇਆ, ਹਉ ਆਇਆ, ਆਇਆ ਦੂਰੋਂ ਚੱਲ ਕੇ।
ਹਉ ਆਇਆ, ਹਉ ਆਇਆ, ਹਉ ਆਇਆ ਦੂਰੋਂ ਚੱਲ ਕੇ।
ਸਾਰੇ ਪੜੋ ਜੀ, ਹਉ ਆਇਆ, ਹਉ ਆਇਆ। ਸਾਰੀ ਸੰਗਤ ਬੋਲੋ ਗੱਜ ਕੇ, ਹਾਂ ਆਇਆ, ਹਾਂ ਆਇਆ। ਮੈਂ ਤੱਕੀ ਤੋਂ ਸਰਣਾਏ ਜੀਓ।
ਮੈਂ ਤੱਕੀ ਤੋਂ ਸ਼ਰਣਾਏ ਜੀਓ।
ਮੈਂ ਤੱਕੀ ਤੋਂ ਸਰਣਾਏ ਜੀਓ।
ਮੈਂ ਤੱਕੀ ਤੋਂ ਸ਼ਰਣਾਏ ਜੀਓ।
ਬਾਬਾ ਜੀ, ਅਸੀਂ ਤੁਹਾਡੀ ਗੋਦੀ ਵਿੱਚ ਬੈਠੇ ਹਾਂ, ਤੁਹਾਡੀ ਸ਼ਰਨ ਵਿੱਚ ਆਏ ਹਾਂ। ਜੇ ਇਹ ਸਮਾਗਮ ਨਾ ਹੁੰਦਾ, ਪਤਾ ਨਹੀਂ ਅਸੀਂ ਕਿੱਥੇ ਪੱਬਾਂ ਕਲੱਬਾਂ ਵਿੱਚ, ਸ਼ਰਾਬ ਸ਼ਰਾਬਾਂ ਹੋਰ ਥਾਵਾਂ ਤੇ ਨਾਚ ਗਾਣਿਆਂ ਵਿੱਚ ਗਲਤਾਨ ਹੋਣਾ ਸੀ। ਅਸੀਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ, ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋਂ। ਮੇਰੇ ਹਿਰਦੇ ਵਿੱਚ ਇਹ ਆਸ ਹੈ, ਉਮੀਦ ਹੈ। ਕਿਹੜੀ? ਸਾਰੀ ਸੰਗਤ ਪੜਿਓ। ਮੈਂ ਆਸਾ ਰੱਖੀ ਚਿੱਤ ਮੈਂ,
ਮੈਂ ਆਸਾ ਰੱਖੀ ਚਿਤ।
ਸਾਰੇ ਪੜੋ। ਮੈਂ ਆਸਾ ਰੱਖੀ, ਮੈਂ ਆਸਾ ਰੱਖੀ ਮੇਰਾ ਸਭੋ ਦੁੱਖ ਗਵਾਏ ਜੀਓ, ਸਭੋ ਦੁੱਖ ਗਵਾਏ ਜੀਓ, ਮੇਰਾ ਸਭੋ ਦੁੱਖ
ਚਿਤ ਮੈਂ, ਗਵਾਏ ਜੀਓ,
ਮੇਰਾ ਸਭੋ ਦੁੱਖ
ਗਵਾਏ ਜੀਓ।
ਘਰ ਸੁਖ ਵਸਿਆ, ਬਾਹਰ ਸੁਖ ਪਾਇਆ, ਬਾਹਰ ਸੁਖ ਪਾਇਆ। ਪੜੋ ਜੀ, ਘਰ
ਸੁਖ ਵਸਿਆ,
ਬਾਹਰ ਸੁਖ ਪਾਇਆ,
ਬਾਹਰ ਸੁਖ ਪਾਇਆ।
ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ।
ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ।
ਪੜੋ ਜੀ, ਕਹੋ ਨਾਨਕ ਗੁਰ, ਓ ਕਹੋ ਨਾਨਕ ਗੁਰ
ਦ੍ਰਿੜਾਇਆ।
ਰਾਖਾ ਏਕ ਹਮਾਰਾ ਸੁਆਮੀ, ਹਮਾਰਾ ਸੁਆਮੀ।
ਰਾਖਾ ਏਕ ਹਮਾਰਾ ਸੁਆਮੀ, ਹਮਾਰਾ ਸੁਆਮੀ।
ਜੀ ਸਗਲ ਘਟਾ ਕਾ ਅੰਤਰ ਜਾਮੀ।
ਸਗਲ ਘਟਾ ਕਾ
ਸਾਰੀ ਸੰਗਤ ਬੋਲੋ, ਸਗਲ, ਗੱਜ ਕੇ ਬੋਲੋ ਜੀ, ਸਗਲ।